ਅੱਜ ਦੇ ਹੁਕਮਨਾਮੇ ਵਿੱਚ ਗੁਰੂ ਸਾਹਿਬ ਸਮਝਾਉਂਦੇ ਨੇ ਕਿ ਜਿਸ ਰੱਬ ਨੇ ਸਾਨੂੰ ਮੂੰਹੋਂ ਮੰਗੀਆਂ ਦਾਤਾਂ ਦਿੱਤੀਆਂ, ਜੋ ਹਰ ਜਗ੍ਹਾ ਸਾਡੀ ਆਸਾਂ ਪੂਰੀਆਂ ਕਰਦਾ ਹੈ, ਸਾਡੇ ਝਗੜੇ ਤੇ ਕਲੇਸ਼ ਨਾਸ ਕਰਦਾ ਹੈ, ਉਹਨੂੰ ਯਾਦ ਕਰਨਾ ਚਾਹੀਦਾ। ਉਹ ਸਾਡੇ ਤੋਂ ਦੂਰ ਨਹੀਂ ਹੈ। ਜਿਸ ਰੱਬ ਦੀ ਬਰਕਤ ਨਾਲ ਅਸੀਂ ਸਾਰੀਆਂ ਮੌਜਾਂ ਮਾਣਦੇ ਹਾਂ, ਉਹਦੇ ਨਾਲ ਪ੍ਰੀਤ ਜੋੜਨੀ ਚਾਹੀਦੀ। ਜਿਸ ਰੱਬ ਨੇ ਸਾਡਾ ਇਹ ਸੋਹਣਾ ਸਰੀਰ ਬਣਾਇਆ ਹੈ, ਉਹ ਸਾਨੂੰ ਕਦੀ ਵੀ ਨਾ ਭੁੱਲੇ। ਵਾਹਿਗੁਰੂ ਜੀ ਨੇ ਸਾਨੂੰ ਆਤਮਾ, ਸਰੀਰ ਤੇ ਤਨ ਦਿੱਤਾ ਹੈ। ਖਾਣ ਲਈ ਸਵਾਦਲੇ ਪਦਾਰਥ ਦਿੱਤੇ ਨੇ। ਸਾਡੇ ਚੰਗੇ ਭਾਗ ਬਣਾ ਕੇ ਸਾਨੂੰ ਸੋਹਣੇ ਮਕਾਨ, ਰੱਥ ਤੇ ਘੋੜੇ ਦਿੱਤੇ। ਸਭ ਕੁਝ ਦੇਣ ਵਾਲੇ ਰੱਬ ਨੇ ਸਾਨੂੰ ਪੁੱਤਰ, ਵਹੁਟੀ, ਦੋਸਤ ਤੇ ਨੌਕਰ ਦਿੱਤੇ। ਉਹਦੀ ਉਸਤਤ ਕਰਨ ਨਾਲ ਮਨ ਤਨ ਖਿੜਿਆ ਰਹਿੰਦਾ ਹੈ, ਸਾਰੇ ਦੁੱਖ ਮਿਟ ਜਾਂਦੇ ਨੇ। ਸਾਰੇ ਸਤਸੰਗ ਵਿੱਚ ਉਸ ਰੱਬ ਦੇ ਗੁਣ ਚੇਤੇ ਕਰਿਆ ਕਰੋ, ਜਿਸ ਨੂੰ ਸਿਮਰਨ ਨਾਲ ਸਾਰੇ ਰੋਗ ਦੂਰ ਹੋ ਜਾਂਦੇ ਨੇ।